ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਨਮਕੀਨ, ਮਿਕਸ ਨਮਕੀਨ ਬਣਾਵਾਂਗੇ ਆਪਾਂ। ਤੇ ਆਪਾਂ 2 ਕੱਪ ਵੇਸਣ ਲੈ ਲੈਨੇ ਤੇ ਅੱਧੇ ਕੁ ਕੱਪ ਦੇ ਕਰੀਬ ਆਪਾਂ ਚੌਲਾਂ ਦਾ ਆਟਾ ਲੈ ਲੈਣੇ। ਇਹਦੇ ਨਾਲ ਥੋੜੀ ਕਰੰਚੀ ਜਿਹੀ ਬਣੂਗਾ। ਥੋੜੀ ਜਿਹੀ ਆਪਾਂ ਹਿੰਗ ਪਾ ਦਿੰਨੇ ਆ। ਆਪਾਂ ਇੱਕ ਛੋਟਾ ਚਮਚ ਨਮਕ ਦਾ ਪਾਵਾਂਗੇ, ਆਪਣੇ ਟੇਸਟ ਅਕੋਰਡਿੰਗ ਪਾ ਲਾਂਗੇ। ਅੱਧਾ ਕੁ ਚਮਚ ਆਪਾਂ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ। ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਕਲਰ ਵਾਸਤੇ। ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਮਸਾਲਿਆਂ ਨੂੰ। ਥੋੜਾ ਜਿਹਾ ਆਪਾਂ ਤੇਲ ਪਾਵਾਂਗੇ, ਰਿਫਾਈਨਡ ਪਾ ਲਾਂਗੇ, ਜੋ ਮਰਜ਼ੀ ਪਾ ਲਓ, ਜਿਹੜਾ ਮਰਜ਼ੀ ਤੇਲ ਪਾ ਸਕਦੇ ਆ। ਆਪਾਂ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਮਿਕਸ ਕਰਕੇ ਆਪਾਂ ਪਾਣੀ ਪਾਵਾਂਗੇ, ਥੋੜਾ ਥੋੜਾ ਪਾਣੀ ਪਾਵਾਂਗੇ ਆਪਾਂ। ਇੱਕ ਤੇ ਇਹਦੇ ਵਿੱਚ ਗੁਠਲੀਆਂ ਨਹੀਂ ਵੱਜਣਗੀਆਂ, ਇੱਕ ਪਾਣੀ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ, ਇੱਕਦਮ ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜਾ ਥੋੜਾ ਪਾਵਾਂਗੇ ਪਾਣੀ। ਹੱਥਾਂ ਨਾਲ ਹੀ ਆਪਾਂ ਇਹਨੂੰ ਮਿਲਾ ਲਾਂਗੇ, ਹੱਥਾਂ ਨਾਲ ਥੋੜਾ ਵਧੀਆ ਮਿਲੇਗਾ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ, ਥੋੜਾ ਥੋੜਾ ਪਾਣੀ ਪਾਉਂਦੇ ਜਾਵਾਂਗੇ, ਮਿਕਸ ਕਰਦੇ ਜਾਵਾਂਗੇ ਇਹਨੂੰ। ਜਿੰਨਾ ਹੀ ਆਪਾਂ ਇਹਨੂੰ ਹੱਥਾਂ ਨਾਲ ਗੁੰਨਾਂਗੇ, ਉਨਾ ਹੀ ਜ਼ਿਆਦਾ ਵਧੀਆ ਆਪਣਾ ਨਮਕੀਨ ਬਣੇਗਾ। ਪਾਣੀ ਆਪਾਂ ਇੱਕਦਮ ਜ਼ਿਆਦਾ ਨਹੀਂ ਪਾਉਣਾ, ਥੋੜਾ ਥੋੜਾ ਪਾਵਾਂਗੇ। ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਕੜਾਹੀ ਦੇ ਵਿੱਚ ਨਾਲ ਹੀ ਤੇਲ ਗਰਮ ਰੱਖ ਦਿੰਨੇ ਆ। ਤੇ ਆਪਾਂ ਮਸ਼ੀਨ ਲੈ ਲੈਂਦੇ ਆ ਨਮਕੀਨ ਬਣਾਉਣ ਵਾਲੀ। ਇਹਦੇ ਵਿੱਚ ਆਪਾਂ ਜਿਹੜਾ ਮਰਜ਼ੀ ਡਿਜ਼ਾਈਨ ਬਣਾ ਸਕਦੇ ਆ।
ਆਪਾਂ ਬਰੀਕ ਵੀ ਬਣਾ ਸਕਦੇ ਹਾਂ, ਮੋਟਾ ਵੀ ਬਣਾ ਸਕਦੇ ਹਾਂ, ਸਟਾਰ ਵੀ ਬਣਾ ਸਕਦੇ ਹਾਂ, ਪਾਪੜੀ ਵੀ ਬਣਾ ਸਕਦੇ ਹਾਂ। ਆਪਾਂ ਤਿੰਨ ਚਾਰ ਤਰ੍ਹਾਂ ਦੇ ਨਮਕੀਨ ਬਣਾਵਾਂਗੇ। ਪਹਿਲਾਂ ਆਪਾਂ ਇਹ ਵਾਲਾ ਬਣਾਵਾਂਗੇ। ਆਪਾਂ ਇਹਨੂੰ ਤੇਲ ਨਾਲ ਗਰੀਸ ਕਰ ਲੈਂਦੇ ਛਾਨਣੀ ਨੂੰ, ਤੇ ਮਸ਼ੀਨ ਦੇ ਅੰਦਰ ਵੀ ਆਪਾਂ ਤੇਲ ਲਾ ਲਾਂਗੇ। ਤੇਲ ਲਾ ਕੇ ਆਪਾਂ ਇਹਦੀ ਛਾਨਣੀ ਬੰਦ ਕਰ ਦਿੰਨੇ ਹਾਂ। ਆਪਾਂ ਕੜਛੀ ਦੇ ਨਾਲ ਇਹਦੇ ਵਿੱਚ ਇਹ ਬੈਟਰ ਭਰ ਲਵਾਂਗੇ ਮਸ਼ੀਨ ਦੇ ਵਿੱਚ। ਤੇ ਆਪਾਂ ਇਹਨੂੰ ਬੰਦ ਕਰ ਦਿੰਨੇ ਆ। ਉਧਰ ਆਪਣਾ ਤੇਲ ਵੀ ਗਰਮ ਹੋ ਗਿਆ। ਹੁਣ ਆਪਾਂ ਨਮਕੀਨ ਇਹਦੇ ਵਿੱਚ ਪਾ ਦਿੰਨੇ ਆ। ਇਸ ਤਰ੍ਹਾਂ ਆਪਾਂ ਜਿੰਨਾ ਕੁ ਆਪਾਂ ਨੂੰ ਆਪਣੇ ਤੇਲ 'ਚ ਪੈ ਜਾਏਗਾ ਓਨਾ ਆਪਾਂ ਪਾ ਲਾਂਗੇ। ਆਪਾਂ 2-3 ਮਿੰਟ ਵਾਸਤੇ ਇਹਨੂੰ ਨਹੀਂ ਹਿਲਾਉਣਾ, ਇਸ ਤਰ੍ਹਾਂ ਹੀ ਆਪਾਂ ਇੱਕ ਸਾਈਡ ਇਹਨੂੰ ਪੱਕਣ ਦੇਵਾਂਗੇ। ਆਪਾਂ ਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿ ਆਪਣਾ ਇੱਕ ਸਾਈਡ ਬਣ ਗਈ। ਹੁਣ ਆਪਾਂ ਇਹਦਾ ਪਾਸਾ ਚੇਂਜ ਕਰ ਦਿੰਨੇ ਆ। ਆਪਣੀ ਬਹੁਤ ਹੀ ਵਧੀਆ ਇੱਕ ਸਾਈਡ ਤੋਂ ਬਹੁਤ ਵਧੀਆ ਗੋਲਡਨ ਬਰਾਊਨ ਹੋ ਗਿਆ। ਦੂਸਰੀ ਸਾਈਡ ਵੀ ਬਣ ਗਈ ਆਪਣੀ। ਬਹੁਤ ਜਲਦੀ ਬਣ ਜਾਂਦਾ ਇਹ, ਜ਼ਿਆਦਾ ਦੇਰ ਤੇਲ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ ਇਹਨੂੰ, ਕਿਉਂਕਿ ਬਰੀਕ ਹੁੰਦਾ ਹੈ ਨਾ ਇਹ। ਹੁਣ ਆਪਾਂ ਦੂਸਰੀ ਛਾਨਣੀ 'ਚ ਪਾ ਦਿੰਨੇ ਆ, ਜੋ ਇਹਦਾ ਐਕਸਟਰਾ ਤੇਲ ਸਾਰਾ ਨਿਕਲ ਜਾਏਗਾ। ਆਪਾਂ ਦੂਸਰੀ ਵਾਰ ਫੇਰ ਪਾ ਲੈਂਦੇ ਹਾਂ। ਆਪਣਾ ਇੱਕ ਤਰ੍ਹਾਂ ਦਾ ਨਮਕੀਨ ਬਣ ਕੇ ਤਿਆਰ ਆ। ਆਪਾਂ ਹੁਣ ਹੋਰ ਦੂਸਰਾ ਡਿਜ਼ਾਈਨ ਬਣਾਵਾਂਗੇ। ਫਿਰ ਆਪਾਂ ਇਹ ਜੋ ਛਾਨਣੀ ਲਾਈ, ਇਹ ਥੋੜ੍ਹੀ ਮੋਟੀ ਲਾਈ ਆ, ਤੇ ਆਪਾਂ ਥੋੜ੍ਹਾ ਜਿਹਾ ਮੋਟਾ ਨਮਕੀਨ ਬਣਾਵਾਂਗੇ। ਹੁਣ ਉਹਨੂੰ ਵੀ ਆਪਾਂ ਛਾਨਣੀ ਨੂੰ ਤੇਲ ਨਾਲ ਗਰੀਸ ਕਰਕੇ ਫੇਰ ਹੀ ਲਾਵਾਂਗੇ।
ਇਹ ਤੁਸੀਂ ਦੇਖ ਸਕਦੇ ਜੇ ਥੋੜਾ ਆਪਣਾ ਮੋਟਾ ਬਣ ਰਿਹਾ। ਇਹ ਵੀ ਆਪਾਂ ਉਸੇ ਤਰ੍ਹਾਂ ਹੀ ਬਣਾ ਲਵਾਂਗੇ ਜਿਸ ਤਰ੍ਹਾਂ ਆਪਾਂ ਪਹਿਲਾਂ ਬਣਾਇਆ। ਆਪਾਂ ਪਹਿਲਾਂ ਬਿਲਕੁਲ ਨਹੀਂ ਇਹਨੂੰ ਲਾਉਣਾ, ਆਪਾਂ ਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿ ਆਪਣਾ ਇੱਕ ਸਾਈਡ ਇਹਦੀ ਪੱਕ ਗਈ। ਆਪਣਾ ਦੂਸਰਾ ਡਿਜ਼ਾਈਨ ਵੀ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਵੀ ਉਸੇ ਤਰ੍ਹਾਂ ਹੀ ਕੱਢ ਲੈਂਦੇ ਹਾਂ ਛਾਨਣੀ 'ਚ। ਹੁਣ ਆਪਾਂ ਪਾਪੜੀ ਬਣਾਉਣ ਲੱਗੇ ਹਾਂ। ਆਪਾਂ ਉਸੇ ਤਰ੍ਹਾਂ ਹੀ ਸੇਮ ਹੀ ਜਾਲੀ ਆਪਾਂ ਲਾ ਲਈ ਪਾਪੜੀ ਵਾਲੀ, ਤੇ ਹੁਣ ਆਪਾਂ ਪਾਪੜੀ ਬਣਾਉਂਦੇ ਹਾਂ। ਇਹਨੂੰ ਵੀ ਆਪਾਂ ਜ਼ਿਆਦਾ ਦੇਰ ਨਹੀਂ, ਕਿਉਂਕਿ ਇਹ ਪਤਲੀ ਹੁੰਦੀ, ਇਹ ਵੀ ਜਲਦੀ ਬਣ ਜਾਂਦੀ ਆ। ਸੇਮ ਹੀ ਉਸੇ ਤਰ੍ਹਾਂ ਆਪਾਂ ਇਹਨੂੰ ਵੀ ਬਣਾ ਲਾਂਗੇ। ਦੂਸਰੀ ਸਾਈਡ ਇਹਦੀ ਚੇਂਜ ਕਰ ਦਾਂਗੇ ਬਾਅਦ 'ਚ, ਜਿਸ ਤਰ੍ਹਾਂ ਆਪਾਂ ਨਮਕੀਨ ਦੀ ਕੀਤੀ ਸੀ। ਆਪਣਾ ਤਿੰਨ ਤਰ੍ਹਾਂ ਦਾ ਨਮਕੀਨ ਬਣ ਗਿਆ। ਆਪਾਂ ਪਾਪੜੀ ਵੀ ਕੱਢ ਲੈਂਦੇ ਹਾਂ। ਹੁਣ ਆਪਾਂ ਸਟਾਰ ਬਣਾਵਾਂਗੇ। ਸਟਾਰ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦਿੰਨੇ ਆ। ਸਟਾਰ ਨੂੰ ਥੋੜਾ ਜ਼ਿਆਦਾ ਪਕਾਵਾਂਗੇ ਕਿਉਂਕਿ ਇਹ ਮੋਟਾ ਹੋ ਜਾਂਦਾ ਨਾ ਥੋੜਾ।
ਆਪਾਂ ਉਸੇ ਤਰ੍ਹਾਂ ਇਹਦੀ ਵੀ ਸਾਈਡ ਚੇਂਜ ਕਰ ਦਾਂਗੇ। ਆਪਣਾ ਸਟਾਰ ਨਮਕੀਨ ਵੀ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਪੋਹਾ ਬਣਾ ਲੈਂਦੇ ਹਾਂ। ਆਪਾਂ ਪੋਹੇ ਨੂੰ ਸਾਫ਼ ਕਰ ਲਿਆ। ਆਪਾਂ ਇਹਨੂੰ ਬਰੀਕ ਛਾਨਣੀ ਵਿੱਚ ਪਹਿਲਾਂ ਇਸ ਤਰ੍ਹਾਂ ਰੱਖਾਂਗੇ, ਫਿਰ ਆਪਾਂ ਇਸ ਤਰ੍ਹਾਂ ਤੇਲ ਵਿੱਚ ਛਾਨਣੀ ਰੱਖ ਦਾਂਗੇ ਤੇ ਇਹਦੇ ਵਿੱਚ ਹੀ ਇਸ ਤਰ੍ਹਾਂ ਬਣ ਜਾਏਗਾ। ਇਹ ਵੀ ਬਹੁਤ ਹੀ ਜਲਦੀ ਬਣ ਜਾਂਦਾ। ਆਪਣਾ ਪੋਹਾ ਵੀ ਤਲ ਲਿਆ ਆਪਾਂ। ਤੇ ਆਪਾਂ ਫੁੱਲ ਮਖਾਣੇ ਲਏ ਆ, ਆਪਾਂ ਇਹਨੂੰ ਰੋਸਟ ਕਰ ਲੈਂਦੇ ਆ। ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਮਖਾਣੇ ਆਪਣਿਆਂ ਦਾ ਕਲਰ ਚੇਂਜ ਹੋ ਗਿਆ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ। ਹੁਣ ਆਪਾਂ ਕੁਝ ਮੂੰਗਫਲੀ ਲਈ ਥੋੜ੍ਹੀ ਜਿਹੀ, ਆਪਾਂ ਇਹਨੂੰ ਵੀ ਰੋਸਟ ਕਰ ਲੈਂਦੇ। ਆਪਾਂ ਫਰਾਈ ਵੀ ਕਰ ਸਕਦੇ ਹਾਂ ਮੂੰਗਫਲੀ ਤੇ ਆਪਾਂ ਰੋਸਟ ਵੀ ਕਰ ਸਕਦੇ ਹਾਂ, ਪਰ ਆਪਾਂ ਰੋਸਟ ਕਰਨ ਲੱਗੇ ਹਾਂ। ਇਹ ਵੀ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੇ ਥੋੜ੍ਹੀ ਜਿਹੀ ਭੁੱਜ ਜੇਗੀ ਤਾਂ ਆਪਾਂ ਇਹਨੂੰ ਕੱਢ ਲੈਂਦੇ। ਥੋੜ੍ਹੇ ਜਿਹੇ ਆਪਾਂ ਕਾਜੂ ਲਏ ਆ, ਥੋੜ੍ਹੇ ਜਿਹੇ ਆਪਾਂ ਬਦਾਮ ਲਏ ਆ। ਆਪਾਂ ਇਹਨਾਂ ਨੂੰ ਵੀ ਇਸ ਤਰ੍ਹਾਂ ਹੀ ਰੋਸਟ ਕਰ ਲੈਂਦੇ। ਤੇ ਆਪਾਂ ਕਿਸ਼ਮਿਸ਼ ਰੋਸਟ ਨਹੀਂ ਕੀਤੀ, ਇਹਨੂੰ ਆਪਾਂ ਇਸ ਤਰ੍ਹਾਂ ਹੀ ਪਾ ਦਾਂਗੇ ਵਿੱਚ। ਤੇ ਹੁਣ ਆਪਾਂ ਜਿਹੜਾ ਉੱਪਰੋਂ ਵਿੱਚ ਮਸਾਲਾ ਪਾਉਣਾ ਉਹ ਆਪਾਂ ਤਿਆਰ ਕਰ ਲੈਂਦੇ ਹਾਂ। ਆਪਾਂ ਨਮਕ ਲਿਆ ਆਪਣੇ ਟੇਸਟ ਅਕੋਰਡਿੰਗ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਲਈ, ਥੋੜ੍ਹਾ ਜਿਹਾ ਆਮਚੂਰ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਪਾਂ ਸਾਰੇ ਆਪਣੇ ਨਮਕੀਨ ਤਿਆਰ ਕਰ ਲਿਆ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ। ਆਪਾਂ ਖੁੱਲ੍ਹਾ ਜਿਹਾ ਕੋਈ ਭਾਂਡਾ ਲੈ ਲਾਂਗੇ, ਆਪਾਂ ਪਰਾਤ ਲੈ ਲਈ ਆ। ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਆਪਾਂ ਇਸ ਤਰ੍ਹਾਂ ਪਾ ਲੈਂਦੇ ਹਾਂ। ਜਿਹੜਾ ਆਪਾਂ ਨਮਕੀਨ ਬਣਾਇਆ ਵੇਸਣ ਦਾ, ਆਪਾਂ ਇਹਨੂੰ ਥੋੜ੍ਹਾ ਜਿਹਾ ਤੋੜ ਲੈਂਦੇ।
ਤੇ ਆਪਾਂ ਜੋ ਡਰਾਈ ਫਰੂਟ ਲਏ, ਆਪਾਂ ਇਹ ਵੀ ਪਾ ਦਿੰਨੇ ਆ। ਤੇ ਆਪਾਂ ਫਰਾਈ ਕੀਤਾ ਹੋਇਆ ਪੋਹਾ ਵੀ ਪਾ ਦਿੰਨੇ ਆ। ਤੇ ਆਪਾਂ ਹੁਣ ਉੱਪਰੋਂ ਜੋ ਮਸਾਲਾ ਆਪਾਂ ਬਣਾਇਆ ਆਪਣਾ, ਉਹ ਪਾ ਦਿੰਨੇ ਆ। ਆਪਾਂ ਟੇਸਟ ਅਕੋਰਡਿੰਗ ਮਸਾਲਾ ਪਾਵਾਂਗੇ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਆਪਣਾ ਨਮਕੀਨ, ਮਿਕਸ ਨਮਕੀਨ ਬਣ ਕੇ ਤਿਆਰ ਹੋ ਗਿਆ। ਆਪਾਂ ਇਹਨੂੰ ਏਅਰ ਟਾਈਟ ਕੰਟੇਨਰ 'ਚ ਪਾ ਲਾਂਗੇ, ਭਾਵੇਂ ਪਲਾਸਟਿਕ ਦੇ 'ਚ ਪਾ ਲਓ ਜਾਂ ਕੱਚ ਦੇ 'ਚ, ਕਿਸੇ 'ਚ ਵੀ ਪਾ ਸਕਦੇ ਹਾਂ। ਆਪਣਾ ਨਾਲ ਨਾਲ ਹੀ ਆਪਣਾ ਠੰਡਾ ਵੀ ਹੋ ਗਿਆ ਸੀ, ਠੰਡਾ ਕਰਕੇ ਪਾਉਣਾ ਆਪਾਂ। ਬਹੁਤ ਹੀ ਸਵਾਦ ਬਣਦਾ ਹੈ ਜੀ, ਤੁਸੀਂ ਵੀ ਟਰਾਈ ਜ਼ਰੂਰ ਕਰਿਓ।